ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦੇ ਵਿੱਚ ਬੜਾ ਵੱਡਾ ਉਲਟ-ਫੇਰ ਹੋ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਜਿਹੜੇ ਅੰਕੜੇ ਨੇ, ਸਰਵੇ ਨੇ, ਐਗਜ਼ਿਟ ਪੋਲ ਨੇ, ਬਦਲਦੇ ਨਜ਼ਰ ਆ ਰਹੇ ਨੇ। ਸੂਤਰਾਂ ਦੇ ਪਹਿਲਾਂ ਹਵਾਲੇ ਤੋਂ ਜਿਹੜੇ ਅੰਕੜੇ ਆਏ ਸੀ ਕਿ ਚਾਰਾਂ ਦੇ ਵਿੱਚੋਂ ਤਿੰਨ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਮਿਲਣਗੀਆਂ ਅਤੇ ਇੱਕ ਸੀਟ ਮਿਲੇਗੀ ਕਾਂਗਰਸ ਪਾਰਟੀ ਨੂੰ, ਲੇਕਿਨ ਸਰਵੇ ਅਤੇ ਐਗਜ਼ਿਟ ਪੋਲ ਇਸ ਦੇ ਬਿਲਕੁਲ ਉਲਟ ਹੋ ਗਏ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ, ਡੇਰਾ ਬਾਬਾ ਨਾਨਕ ਅਤੇ ਹਲਕਾ ਗਿੱਦੜਬਾਹਾ ਤੋਂ ਦੋਨੋਂ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ, ਜਿੱਤਦੇ ਨਜ਼ਰ ਆ ਰਹੇ ਨੇ। ਇੱਕ ਪਾਸੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦੀ ਧਰਮ ਪਤਨੀ ਜਤਿੰਦਰ ਕੌਰ ਰੰਧਾਵਾ ਨੇ ਤਾਂ ਪਹਿਲਾਂ ਹੀ ਆਪਣੀ ਦਾਅਵੇਦਾਰੀ ਜਿੱਤ ਦੀ ਠੋਕ ਦਿੱਤੀ ਸੀ ਕਿ ਮੈਂ ਇਹ ਸੀਟ ਜਿਹੜੀ ਹਰ ਹਾਲਤ ਵਿੱਚ ਜਿੱਤਾਂਗੀ। ਇੱਧਰ ਵੱਡਾ ਧਮਾਕਾ ਕਰ ਦਿੱਤਾ ਹੈ ਅੰਮ੍ਰਿਤਾ ਵੜਿੰਗ ਨੇ। ਅੰਮ੍ਰਿਤਾ ਵੜਿੰਗ ਵੀ ਜਿੱਤ ਵੱਲ ਵਧ ਗਏ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੇ ਨਵੇਂ ਸਰਵੇ ਆ ਰਹੇ ਨੇ, ਦੱਸਿਆ ਜਾ ਰਿਹਾ ਹੈ ਕਿ ਇੱਕ ਪਾਸੇ ਡੇਰਾ ਬਾਬਾ ਨਾਨਕ ਤੇ ਦੂਸਰੇ ਪਾਸੇ ਹਲਕਾ ਗਿੱਦੜਬਾਹਾ ਤੋਂ ਦੋ ਉਮੀਦਵਾਰ ਕਾਂਗਰਸ ਪਾਰਟੀ ਦੇ ਜਿੱਤ ਰਹੇ ਨੇ। ਅਤੇ ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਡੇਰਾ ਬਾਬਾ ਨਾਨਕ, ਚੱਬੇਵਾਲ, ਗਿੱਦੜਬਾਹਾ ਅਤੇ ਬਰਨਾਲਾ, ਯਾਨੀ ਕਿ ਜਿਨ੍ਹਾਂ ਚਾਰਾਂ ਹਲਕਿਆਂ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਨੇ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਸੀ, ਇੱਕ ਵੀ ਖਾਤਾ ਇਸ ਵਾਰ ਨਹੀਂ ਖੋਲ੍ਹ ਪਾਏਗੀ। ਦੂਸਰੇ ਪਾਸੇ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਬਰਨਾਲਾ ਅਤੇ ਚੱਬੇਵਾਲ ਤੋਂ ਜਿਹੜੇ ਦੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਣਗੇ। ਇੱਕ ਪਾਸੇ ਇਸ਼ਾਂਕ ਚੱਬੇਵਾਲ, ਜੋ ਰਾਜਕੁਮਾਰ ਚੱਬੇਵਾਲ ਦੇ ਲੜਕੇ ਨੇ, ਦੂਸਰੇ ਪਾਸੇ ਹਰਿੰਦਰ ਧਾਲੀਵਾਲ, ਜੋ ਮੀਤ ਹੇਰ ਦੇ ਮਾਸੀ ਦੇ ਮੁੰਡੇ ਨੇ। ਗਲੇ ਦੀ ਹੱਡੀ ਜ਼ਰੂਰ ਬਣੇ ਸੀ ਗੁਰਦੀਪ ਬਾਠ, ਲੇਕਿਨ ਗੁਰਦੀਪ ਬਾਠ ਅਤੇ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਪਛਾੜਦੇ ਹੋਏ ਹਰਿੰਦਰ ਧਾਲੀਵਾਲ ਜਿਹੜੇ ਜਿੱਤ ਵੱਲ ਵਧ ਗਏ ਨੇ। ਸੂਤਰ ਦੱਸਦੇ ਨੇ ਕਿ ਦੋ ਸੀਟਾਂ ਆਮ ਆਦਮੀ ਪਾਰਟੀ ਦੀਆਂ ਅਤੇ ਦੋ ਕਾਂਗਰਸ ਪਾਰਟੀ ਦੀਆਂ ਪੱਕੀਆਂ ਹੋ ਚੁੱਕੀਆਂ ਨੇ। ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ ਤੋਂ ਕਾਂਗਰਸ ਪਾਰਟੀ, ਬਰਨਾਲਾ ਅਤੇ ਚੱਬੇਵਾਲ ਤੋਂ ਦੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਦੇ ਨਜ਼ਰ ਆ ਰਹੇ ਨੇ। ਇਧਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਤਰੇੜੀਆਂ ਆ ਰਹੀਆਂ ਨੇ ਕਿ ਚਾਰੇ ਸੀਟਾਂ ਸਾਨੂੰ ਮਿਲਣੀਆਂ ਚਾਹੀਦੀਆਂ ਸੀ। ਦੱਸ ਦਈਏ ਕਿ ਅੱਡੀ ਚੋਟੀ ਦੇ ਜ਼ੋਰ ਲਗਾਏ ਗਏ, ਲੇਕਿਨ ਹੁਣ ਮੁਕਾਬਲਾ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿਚਕਾਰ 50-50 ਹੋ ਗਿਆ ਹੈ। ਦੋਨਾਂ ਨੂੰ ਕਿਆਸਾਂ ਲਗਾਈਆਂ ਜਾ ਰਹੀਆਂ ਨੇ ਕਿ ਦੋਨਾਂ ਪਾਰਟੀਆਂ ਨੂੰ, ਯਾਨੀ ਕਿ ਭਾਰਤੀ ਜਨਤਾ ਪਾਰਟੀ ਦਾ ਖਾਤਾ ਨਹੀਂ ਖੁੱਲ੍ਹੇਗਾ, ਲੇਕਿਨ ਉਧਰ ਆਮ ਆਦਮੀ ਪਾਰਟੀ ਨੂੰ ਦੋ ਸੀਟਾਂ, ਜੋ ਸੱਤਾਧਾਰੀ ਸਰਕਾਰ ਹੈ, ਦੂਸਰੇ ਪਾਸੇ ਕਾਂਗਰਸ ਪਾਰਟੀ ਨੂੰ ਵੀ ਦੋ ਸੀਟਾਂ ਮਿਲਣਗੀਆਂ। ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ, ਬਰਨਾਲਾ ਅਤੇ ਹਲਕਾ ਚੱਬੇਵਾਲ ਤੋਂ ਜਿੱਤਦੀ ਨਜ਼ਰ ਆ ਰਹੀ ਹੈ। ਧੰਨਵਾਦ।